ਤਾਂ ਗੱਲ ਕਰਾਂਗੇ ਜੀ ਪੰਜਾਬ ਸਰਕਾਰ ਦੇ ਨਵੇਂ ਸਿਸਟਮ ਦੀ। ਇੱਕ ਪੰਜਾਬ ਸਰਕਾਰ ਦੇ ਵੱਲੋਂ ਨਵਾਂ ਸਿਸਟਮ ਹੈ ਜਿਹੜਾ ਆਨਲਾਈਨ ਕੀਤਾ ਗਿਆ ਤੇ ਇੱਕ ਵੈਬਸਾਈਟ ਹੈ ਜਿਹੜੀ ਉਹ ਤਿਆਰ ਕੀਤੀ ਗਈ ਹੈ। ਕਿਉਂ ਕੀਤੀ ਗਈ ਹੈ? ਭ੍ਰਿਸ਼ਟਾਚਾਰ ਨੂੰ ਖਤਮ ਕਰਨ ਵਾਸਤੇ। ਬੇਸ਼ੱਕ ਇਹਦੇ ਵਿੱਚ ਕਈ ਸਵਾਲ ਉੱਠਦੇ ਹੈ ਵੀ ਇਹਦਾ ਸੁਰਖੀਆਂ ਦੇ ਵਿੱਚ ਹੀ ਭ੍ਰਿਸ਼ਟਾਚਾਰ ਖਤਮ ਹੁੰਦਾ ਹੈ, ਗਰਾਊਂਡ ਲੈਵਲ ਤੇ ਜ਼ੀਰੋ ਹੈ। ਇਹ ਜਿਹੜਾ ਵਿਚਾਰ ਹੈ ਉਹ ਚੱਲਦੇ ਰਹਿੰਦੇ ਹੈ। ਅਸਲ ਦੇ ਵਿੱਚ ਨਵਾਂ ਸਿਸਟਮ ਹੈ ਕੀ ਹੈ, ਕਿਹੜਾ ਸਰਕਾਰ ਨੇ ਜਿਹੜਾ ਤਿਆਰ ਕੀਤਾ, ਕਿਹੜੀ ਵੈਬਸਾਈਟ ਤਿਆਰ ਕੀਤੀ ਹੈ? ਤਾਂ ਇਹ ਹੈ ਜੀ ਪੰਜਾਬ ਲੈਂਡ ਰਿਕਾਰਡ ਨੂੰ ਲੈ ਕੇ, ਲੋਕਾਂ ਦੀ ਖੱਜਲ ਖੁਆਰੀ ਖਤਮ ਕਰਨ ਨੂੰ ਲੈ ਕੇ, ਜੋ ਆਪਣੇ ਜ਼ਮੀਨੀ ਕੰਮ ਹੁੰਦੇ ਹੈ, ਇਹ ਕਰਵਾਉਣ ਵਾਸਤੇ ਆਪਾਂ ਪਟਵਾਰਖਾਨੇ ਦੇ ਗੇੜੇ ਲਾਉਣੇ ਆ ਤੇ ਪਟਵਾਰੀਆਂ ਨੂੰ ਲੱਭਦੇ ਆ, ਇਹਨਾਂ ਦੀ ਜ਼ਰੂਰਤ ਆਪਾਂ ਨੂੰ ਹੁੰਦੀ ਹੈ। ਤਾਂ ਇਹ ਸਾਰੀ ਖੱਜਲ ਖੁਆਰੀ ਖਤਮ ਕਰਨ ਵਾਸਤੇ ਤੇ ਭ੍ਰਿਸ਼ਟਾਚਾਰ ਖਤਮ ਕਰਨ ਵਾਸਤੇ। ਭ੍ਰਿਸ਼ਟਾਚਾਰ ਕੀ? ਜਿਹੜੇ ਮੁਲਾਜ਼ਮ ਵਿੱਚ ਹੁੰਦੇ ਹੈ, ਰਿਸ਼ਵਤ ਲੈਂਦੇ ਹੈ, ਹਜ਼ਾਰ ਰੁਪਏ ਤੋਂ ਸਟਾਰਟ ਹੁੰਦੀ ਹੈ, ਵੀਹ ਪੱਚੀ ਹਜ਼ਾਰ ਤੱਕ ਜਾਂਦੀ ਹੈ। ਇਹਨੂੰ ਖਤਮ ਕਰਨ ਵਾਸਤੇ ਤਾਂ ਹੁਣ ਇਹਦੇ ਵਿੱਚ ਕੀ ਹੋ ਗਿਆ? ਤਾਂ ਜਿਹੜਾ ਮਾਲ ਵਿਭਾਗ ਦੇ ਵੱਲੋਂ ਪੰਜਾਬ ਲੈਂਡ ਰਿਕਾਰਡ ਹੈ ਜਿਹੜਾ, ਇਹ ਆਨਲਾਈਨ ਕਰਤਾ ਤੇ ਨਾਲ ਇੱਕ ਵੈਬਸਾਈਟ ਹੈ ਜਿਹੜੀ ਤਿਆਰ ਕੀਤੀ ਗਈ ਹੈ, ਜਿਹਦੇ ਰਾਹੀਂ ਕੋਈ ਵੀ ਵਿਅਕਤੀ ਹੈ ਜਿਹੜਾ ਆਪਣੀ ਜ਼ਮੀਨ ਦੀ ਫਰਦ ਦੇਖ ਸਕੂਗਾ, ਫਰਦ ਕਢਵਾ ਸਕੂਗਾ ਤੇ ਉਹਦੇ ਵਿੱਚ ਜਿਹੜੇ ਇਤਰਾਜ਼ ਲੱਗੇ ਹੁੰਦੇ ਆ ਉਹਨੂੰ ਦੂਰ ਕਰ ਸਕੂਗਾ। ਇਸ ਤੋਂ ਇਲਾਵਾ ਜਿਹੜੀ ਫਰਦ ਹੁੰਦੀ ਹੈ, ਚਾਹੇ ਤੁਸੀਂ ਜ਼ਮੀਨ ਖਰੀਦਣੀ ਹੈ ਚਾਹੇ ਤੁਸੀਂ ਵੇਚਣੀ ਹੈ, ਤਾਂ ਇਹ ਮੁੱਖ ਦਸਤਾਵੇਜ਼ ਹੈ ਜਿਹੜਾ ਮੰਨਿਆ ਜਾਂਦਾ। ਇਹਦੇ ਬਿਨਾਂ ਨਾ ਤਾਂ ਤੁਸੀਂ ਜ਼ਮੀਨ ਖਰੀਦ ਸਕਦੇ ਹੋ ਤੇ ਨਾ ਹੀ ਵੇਚ ਸਕਦੇ ਹੋ। ਤਾਂ ਇਹ ਹੁਣ ਤੁਹਾਨੂੰ ਆਨਲਾਈਨ ਜਿਹੜੀ ਵੈਬਸਾਈਟ ਤਿਆਰ ਕੀਤੀ ਹੈ, ਇਹਦੇ ਵਿੱਚ ਫਾਰਮ ਭਰਨਾ ਪਊਗਾ। ਫਾਰਮ ਭਰ ਕੇ ਇਹਦੇ ਵਿੱਚ ਪਝੱਤਰ ਰੁਪਏ ਜਿਹੜੀ ਸਿਰਫ ਫੀਸ ਲੱਗੂਗੀ ਤੇ ਇਹਦੀ ਕਾਪੀ ਤੁਹਾਡੇ ਮੋਬਾਈਲ ਦੇ ਵਿੱਚ ਆਪਣੇ ਆਪ ਹੈ ਜਿਹੜੀ ਆ ਜਾਇਆ ਕਰੂ। ਘਰ ਬੈਠੇ ਤੁਹਾਨੂੰ ਫਰਦ ਮਿਲ ਜਾਇਆ ਕਰੂ। ਤਾਂ ਉਹਦੇ ਵਿੱਚ ਇੱਕ ਸਕੈਨਰ ਵੀ ਲੱਗਿਆ ਹੋਊਗਾ, ਜਿਹਨੂੰ ਸੰਬੰਧਿਤ ਅਧਿਕਾਰੀ ਸਕੈਨ ਕਰਕੇ ਇਹ ਕਲੀਅਰ ਕਰ ਲਿਆ ਕਰੂ ਕਿ ਫਰਦ ਅਸਲੀ ਹੈ ਜਾਂ ਫਿਰ ਨਕਲੀ ਹੈ। ਜਿਵੇਂ ਆਪਣੇ ਆਧਾਰ ਕਾਰਡ ਤੇ ਸਕੈਨਰ ਹੁੰਦਾ, ਉਹਨੂੰ ਸਕੈਨ ਕੀਤਾ ਆਪਣਾ ਸਾਰਾ ਡਾਟਾ ਖੁੱਲ੍ਹ ਜਾਂਦਾ ਹੈ। ਉਸੇ ਤਰ੍ਹਾਂ ਹੀ ਫਰਦ ਤੇ ਜਿਹੜੀ ਸਕੈਨਰ ਲੱਗਿਆ ਹੋਊ, ਜਦੋਂ ਅਧਿਕਾਰੀ ਸਕੈਨ ਕਰੂਗਾ ਤਾਂ ਸਾਰੀ ਫਰਦ ਦੀ ਡਿਟੇਲ, ਸਭ ਕੁਝ ਜੋ ਉਹਦੇ ਵਿੱਚ ਰਿਕਾਰਡ ਹੁੰਦਾ ਉਹ ਸਕਰੀਨ ਤੇ ਆ ਜਾਇਆ ਕਰੂ। ਤਾਂ ਹੁਣ ਨਾ ਤਾਂ ਪਟਵਾਰਖਾਨਿਆਂ ਦੇ ਗੇੜੇ ਲੱਗਣੇ ਆ ਤੇ ਨਾ ਹੀ ਹੈ ਜਿਹੜਾ ਪਟਵਾਰੀਆਂ ਨੂੰ ਲੱਭਣ ਦੀ ਜ਼ਰੂਰਤ ਹੈ। ਤਾਂ ਤੁਹਾਨੂੰ ਸਿਰਫ ਇਹ ਵੈਬਸਾਈਟ ਤੇ ਜਾ ਕੇ ਇੱਕ ਫਾਰਮ ਹੈ ਜਿਹੜਾ ਪਝੱਤਰ ਰੁਪਏ ਦੀ ਫੀਸ ਨਾਲ ਉਹ ਭਰਨਾ ਪਊਗਾ। ਤਾਂ ਸਾਰੀ ਜਾਣਕਾਰੀ ਇਹ ਜਿਹੜੀ ਸੌਖੀ ਕਰਤੀ ਪੰਜਾਬ ਸਰਕਾਰ ਨੇ। ਹੁਣ ਜਾਗਰੂਕ ਹੈ ਜਿਹੜਾ ਲੋਕਾਂ ਨੂੰ ਹੋਣਾ ਪਊਗਾ। ਜਿਹੜੇ ਪੁਰਾਣੇ ਬੰਦੇ ਹੈ ਉਹਨਾਂ ਨੂੰ ਇਸ ਤਕਨਾਲੋਜੀ ਦਾ ਹਿਸਾਬ ਨਹੀਂ ਹੈਗਾ, ਪਰ ਉਹ ਕੈਫੇ ਵਾਲਿਆਂ ਕੋਲ ਜਾ ਕੇ ਇਸ ਤਕਨਾਲੋਜੀ ਦਾ ਲਾਭ ਜਿਹੜਾ ਲੈ ਸਕਦੇ ਆ। ਬਾਕੀ ਜੋ ਪੜ੍ਹਿਆ ਲਿਖਿਆ ਯੂਥ ਹੈ ਉਹ ਅੱਜ ਕੱਲ੍ਹ ਮੋਬਾਈਲ ਚਲਾਉਣਾ ਜਾਣਦਾ, ਪੜ੍ਹੇ ਲਿਖੇ ਨੇ, ਉਹਨਾਂ ਨੂੰ ਨੌਲੇਜ ਹੈਗੀ ਹੈ, ਅੱਜ ਦੇ ਡਿਜੀਟਲ ਯੁੱਗ ਬਾਰੇ ਉਹਨਾਂ ਨੂੰ ਪਤਾ ਹੈ, ਤਾਂ ਉਹ ਇਹ ਕੰਮ ਬੜਾ ਆਸਾਨੀ ਨਾਲ ਆਪ ਵੀ ਹੈ ਜਿਹੜਾ ਕਰ ਸਕਦੇ ਆ। ਫਾਰਮ ਭਰਨਾ ਕੋਈ ਜ਼ਿਆਦਾ ਔਖਾ ਨਹੀਂ ਹੁੰਦਾ, ਬਸ ਆਪਾਂ ਨੂੰ ਸਾਈਟ ਦਾ ਪਤਾ ਹੋਣਾ ਚਾਹੀਦਾ, ਇੱਥੇ ਕਿਹੜੀ ਆਪਸ਼ਨ ਕਿਵੇਂ ਫਿਲ ਕਰਨੀ ਹੈ, ਇੰਨਾ ਕੁ ਪਤਾ ਜਿਹੜਾ ਹੋਣਾ ਚਾਹੀਦਾ। ਜਾਂ ਆਪਣੇ ਪਿੰਡਾਂ ਦੇ ਵਿੱਚ ਕੈਫੇ ਵਾਲੇ ਹੁੰਦੇ ਆ, ਇਹਨਾਂ ਨੂੰ ਤੁਸੀਂ ਇਹ ਫਰਦ ਨਾਲ ਸੰਬੰਧਿਤ ਫਾਰਮ ਹੈ ਜਿਹੜਾ ਉਹ ਭਰਵਾ ਸਕੋਗੇ। ਤਾਂ ਤੁਹਾਨੂੰ ਤੁਹਾਡੀ ਫਰਦ ਦੀ ਕਾਪੀ ਹੈ ਜਿਹੜੀ ਤੁਹਾਡੇ ਮੋਬਾਈਲ ਤੇ ਮਿਲ ਜਾਇਆ ਕਰੂ, ਤੁਹਾਡੇ WhatsApp ਤੇ ਜਿਹੜੀ ਆ ਜਾਇਆ ਕਰੂ।
ਇਸ ਤੋਂ ਇਲਾਵਾ ਮਾਲ ਵਿਭਾਗ ਨੇ ਐਨ ਆਰ ਆਈਜ਼ ਭਰਾ ਨੇ ਜਿਹੜੇ, ਇਹਨਾਂ ਲਈ ਵੀ ਇੱਕ ਨਵਾਂ ਸਿਸਟਮ ਹੈ ਜਿਹੜਾ ਉਹ ਸ਼ੁਰੂ ਕੀਤਾ ਹੈ, ਜਿਹਦੇ ਵਿੱਚ ਪੰਜ ਸੌ ਰੁਪਏ ਜਿਹੜੀ ਫੀਸ ਹੈ। ਤਾਂ ਉਹਨਾਂ ਪੰਜਾਬ ਦੇ ਲੋਕਾਂ ਲਈ ਜਿਹੜੇ ਐਨ ਆਰ ਆਈਜ਼ ਨੇ, ਹੈ ਪੰਜਾਬ ਦੇ ਨੇ, ਰਹਿੰਦੇ ਬਾਹਰ ਨੇ, ਤਾਂ ਉਹਨਾਂ ਨੂੰ ਇਹਦੇ ਵਿੱਚ ਫਾਇਦਾ ਹੋ ਗਿਆ ਕਿ ਇਹਨਾਂ ਦੀ ਜ਼ਮੀਨ ਹੈ, ਚਾਹੇ ਇਹਨਾਂ ਪਿੰਡ 'ਚ ਹੈ ਜਾਂ ਫਿਰ ਕਿਤੇ ਹੋਰ ਹੈ, ਤਾਂ ਕੋਈ ਵੀ ਖਰੀਦੀ ਹੋਈ ਜ਼ਮੀਨ ਦੀ ਫਰਦ ਨੂੰ ਜਿਹੜਾ ਉਹ ਪੰਜ ਸੌ ਰੁਪਏ ਦੀ ਫੀਸ ਭਰ ਕੇ ਸਬਸਕ੍ਰਾਈਬ ਹੈ ਜਿਹੜੀ ਉਹ ਕਰਵਾ ਸਕੇਗਾ ਐਨ ਆਰ ਆਈਜ਼ ਵੀਰ। ਤਾਂ ਉਹਨਾਂ ਨੂੰ ਪੰਜ ਸੌ ਰੁਪਇਆ ਫੀਸ ਹੈ ਜਿਹੜੀ ਦੇਣੀ ਪਊਗੀ। ਇਹਦੇ ਨਾਲ ਕੀ ਹੋਊਗਾ? ਜਦੋਂ ਵੀ ਉਸ ਜ਼ਮੀਨ ਦੀ ਖਰੀਦ ਵੇਚ ਜਾਂ ਫਿਰ ਕੋਈ ਉਹਦੇ ਰਿਕਾਰਡ ਨਾਲ ਛੇੜਛਾੜ ਕਰੂਗਾ, ਤਾਂ ਉਸ ਐਨ ਆਰ ਆਈਜ਼ ਨੂੰ WhatsApp ਤੇ ਇੱਕ ਮੈਸੇਜ ਜਿਹੜਾ ਵਗ ਜੂਗਾ ਵੀ ਭਾਈ ਤੇਰੀ ਜ਼ਮੀਨ ਨਾਲ ਛੇੜਛਾੜ ਹੋ ਰਹੀ ਹੈ, ਤੇਰੀ ਜ਼ਮੀਨ ਦੇ ਰਿਕਾਰਡ ਨਾਲ ਛੇੜਛਾੜ ਹੈ ਜਿਹੜੀ ਹੋ ਰਹੀ ਹੈ। ਅਗਰ ਉਹ ਪੰਜ ਸੌ ਰੁਪਇਆ ਫੀਸ ਭਰ ਕੇ ਇਹ ਸਬਸਕ੍ਰਾਈਬ ਹੈ ਜਿਹੜਾ ਕਰ ਲੈਂਦਾ ਜ਼ਮੀਨ, ਕਹਿਣ ਤੋਂ ਭਾਵ ਇੱਕ ਡਾਟਾ, ਇੱਕ ਅੰਕੜੇ, ਇੱਕ ਮਾਲਕਾਨੀ ਜਿਹੜੀ ਹੋ ਜੂਗੀ। ਕਹਿਣ ਤੋਂ ਭਾਵ ਇਸ ਤੋਂ ਬਾਅਦ ਕੋਈ ਵੀ ਛੇੜਛਾੜ ਉਸ ਦੀ ਪ੍ਰਾਪਰਟੀ ਨਾਲ ਕਰੂਗਾ ਤਾਂ ਉਹਨੂੰ ਸਿੱਧਾ ਮੈਸੇਜ ਜਿਹੜਾ ਉਹ WhatsApp ਤੇ ਜਿਹੜਾ ਵਗ ਜਾਇਆ ਕਰੂਗਾ। ਤਾਂ WhatsApp ਤੇ ਆਪਣਾ ਮੈਸੇਜ ਇਤਰਾਜ਼ ਜਿਹੜਾ ਉਹ ਜ਼ਾਹਰ ਵੀ ਜਿਹੜਾ ਕਰ ਸਕੂਗਾ। ਤਾਂ ਇਸ ਤੋਂ ਬਾਅਦ ਉਸ ਜ਼ਮੀਨ ਸੰਬੰਧੀ ਜਿਹੜੀ ਕਾਰਵਾਈ ਚੱਲੂਗੀ, ਮਤਲਬ ਕਿਸੇ ਨੇ ਛੇੜਛਾੜ ਕਰਕੇ ਅੱਧੀ ਕਾਰਵਾਈ ਸ਼ੁਰੂ ਕਰ ਰੱਖੀ ਸੀ, ਅੱਧ ਵਿਚਾਲੇ ਪਤਾ ਲੱਗ ਗਿਆ, ਤਾਂ ਆਪਣੇ ਆਪ ਸਾਰੀ ਕਾਰਵਾਈ ਹੈ ਜਿਹੜੀ ਉਹ ਰੁਕ ਜਾਊਗੀ, ਕੈਂਸਲ ਹੋ ਜਾਇਆ ਕਰੂ। ਤਾਂ ਇਹ ਸਿਸਟਮ ਜਿਹੜਾ ਜ਼ਮੀਨਾਂ ਨੂੰ ਲੈ ਕੇ ਜਾਰੀ ਕੀਤਾ ਗਿਆ ਹੈ ਪੰਜਾਬ ਸਰਕਾਰ ਦੇ ਵੱਲੋਂ।